ਇਹ ਬਹਾਦਰ ਸ਼ਾ ਇਹ ਗੁਰੂ ਘਰ ਦਾ ਸ਼ਰਧਾਲੂ ਕਿਵੇਂ ਬਣ ਗਿਆ ਇਹਦੀ ਤੇ ਗੁਰੂ ਘਰ ਤੇ ਸ਼ਰਧਾ ਬਰੀ ਹੈ ਇਹ ਤਾਂ ਕਲਗੀਧਰ ਦਾ ਸਤਕਾਰ ਬਰਾਪਿਆ ਕਰਦਾ ਹੈ ਤੇ ਇਹਨਾਂ ਨੇ ਕਿਵੇਂ ਉਹਤ ਬਣਾਈ ਕਹਿੰਦੇ ਕਿਵੇਂ ਦਾ ਕਿਵੇਂ ਹੋਵੇ ਕਲਗੀਧਰ ਆਗਰੇ ਆਏ ਨੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ ਆਏ ਹੇ ਉਹ ਭੂਲੇ ਕਿਆ ਜਾਣਨ ਭੂਲੇ ਕਿਆ ਜਾਣਨ ਜੇ ਦੀ ਤੁਸੀਂ ਵਿਉਂਤਾਂ ਬਣਾਉਂਦੇ ਪਇਓ ਇਸ 칼ਗੀ ਧਰ ਨੂੰ ਖਤਮ ਕਰ ਦਿੱਤਾ ਜਾਵੇ ਇਹ ਤਾਂ ਮੋਇਆ ਤੇ ਜਾਨ ਪਾਉਣ ਵਾਲਾ ਹੈ ਪਰdna ਸਤਗੁਰੂ ਮੇਰਾ ਮਾਰ ਜਵਾਲੇ ਇਹ ਤਾਂ ਮਰਿਆ ਨੂੰ ਜ਼ਿੰਦਗੀ ਬਖਸ਼ਣ ਵਾਲਾ ਹੈ ਇਹਨਾਂ ਵਿਉਂਤ ਬਣਾਈ ਵਿਉਂਤ ਬਣਾ ਕੇ ਬਹਾਦਰ ਸ਼ਾਹ ਦਾ ਜਰਨੈਲ ਹੋਇਆ ਜੀ ਬੁਲੰਦ ਖਾਂ ਇਹ ਬਹਾਦਰ ਸ਼ਾਹ ਦੇ ਕੋਲ ਆਇਆ ਪਤਾ ਕੀ ਕਹਿੰਦਾ ਹੱਥ ਜੋੜਦੇ ਨੇ ਕਹਿੰਦਾ ਬਾਦਸ਼ਾਹ ਸਲਾਮਤ ਜਿੰਨੂੰ ਤੂੰ ਆਪਣਾ ਧਾਰਮਿਕ ਆਗੂ ਮੰਨਦਾ ਨਾ ਜਿੰਨੂੰ ਆਪਣਾ ਧਾਰਮਿਕ ਪੈਗੰਬਰ ਮੰਨਦਾ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੈਨੂੰ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਜ਼ਿੰਦਗੀ ਵਿੱਚ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਜੀ ਇਹ ਬਲੰਦ ਕਾ ਬਹਾਦਰ ਸ਼ਾਹ ਨੂੰ ਕੀ ਕਹਿ ਰਿਹਾ ਬਾਦਸ਼ਾਹ ਸਲਾਮਤ ਜਿੰਨੂੰ ਤੂੰ ਆਪਣਾ ਧਾਰਮਿਕ ਆਗੂ ਮੰਨਦਾ ਜਿੰਨੂੰ ਧਾਰਮਿਕ ਰਹਿ ਪਰ ਮੰਨਦਾ ਇਹ ਕਲਗੀਧਰ ਪਿਤਾ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਿੰਨ ਵਾਰ ਆਪਣੀ ਜ਼ਿੰਦਗੀ ਸ਼ੇਰ ਦਾ ਸ਼ਕਾਰ ਕੀਤਾ ਤੇ ਬਹਾਦਰ ਸ਼ਾਹ ਕਹਿੰਦਾ ਬੁਲੰਦ ਖਾਂ ਕਿਹਨਾ ਕੀ ਜਉਨਾ ਤੂੰ ਕਹਿੰਦਾ ਮਹਾਰਾਜ ਇਹ ਜੈਜੋ ਦੇ ਜੰਗਲ ਦੇ ਇੱਕ ਬੜਾ ਖਤਰਨਾਕ ਸ਼ੇਰ ਹੈ ਉਹ ਆਦਮ ਖੂੜ ਸ਼ੇਰ ਹੈ ਬੰਦਿਆਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਉਹਨੇ ਉਬੜਾ ਖਤਰਨਾਕ ਹੈ بڑے ਸ਼ਿਕਾਰੀ ਭੇਜੇ ਨੇ ਜਿਹੜਾ ਸ਼ਿਕਾਰੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਜਾਂਦਾ ਨਾ ਉਹ ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦਾ ਹੈ ਕੀ ਆਖਿਆ ਜੀ بڑے ਸ਼ਿਕਾਰੀ ਭੇਜੇ ਨੇ ਜਿਹੜਾ ਵੀ ਸ਼ਿਕਾਰੀ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ ਜਾਂਦਾ ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦਾ ਉਹਦਾ ਆਪਣਾ ਸ਼ਿਕਾਰ ਹੋ ਜਾਂਦਾ ਖੁਦ ਬਾਦਸ਼ਾਹ ਸਲਾਮਤ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬੇਨਤੀ ਕਰ ਕਿ ਉਹ ਸ਼ੇਰ ਦਾ ਸ਼ਿਕਾਰ ਕਰਨ। ਤਾਂ ਮਨ ਦੇ ਵਿੱਚ ਵਿਆਉਂਤ ਹੈ, ਚਲਾਕੀ ਹੈ, ਈਰਖਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ੇਰ ਦਾ ਸ਼ਿਕਾਰ ਕਰਨ ਜਾਣਗੇ, ਉਹ ਸ਼ੇਰ ਬੜਾ ਖਤਰਨਾਕ ਹੈ ਤੇ ਸਤ ਗੁਰ ਨੂੰ ਖਤਮ ਕਰ ਦੇਗਾ ਉਹ। ਅੰਦਰ ਈਰਖਾ ਇਹ ਹੈ, ਵਿਆਉਂਤ ਇਹ ਬਣਾਈ ਹੈ। ਤੇ ਬਹਾਦਰ ਸ਼ਾਹ ਕਹਿੰਦਾ, ਕਹਿੰਦਾ ਮੈਂ ਕੱਲ ਨੂੰ ਗੱਲ ਕਰਾਂਗਾ। ਬੁਲੰਦਕਾ ਜਦੋਂ ਕੱਲ ਮੈਂ ਗੁਰੂ ਗੋਬਿੰਦ ਸਿੰਘ ਮਾਰੇ ਦੇ ਦਰਸ਼ਨ ਕਰਾਂਗਾ ਨਾ ਫਿਰ ਮੈਂ ਗੱਲ ਕਰਾਂਗਾ ਅਗਲਾ ਦਿਨ ਹੁੰਦਾ ਜੀ ਬਹਾਦਰ ਸ਼ਾਹ ਸਤਪੁਰ ਦੇ ਦਰਸ਼ਨਾਂ ਵਾਸਤੇ ਜਾਂਦਾ ਹੈ ਗੱਲਬਾਤ ਸ਼ੁਰੂ ਹੋਈ ਜੀ ਗੱਲ ਕਰਦੇ ਆ ਕਰਦੇ ਆ ਬਹਾਦਰ ਸ਼ਾਹ ਕਹਿੰਦਾ ਸਤਗੁਰੂ ਮੈਨੂੰ ਯਾਦ ਆ ਗਿਆ ਮੇਰੇ ਜਰਨੈਲ ਬਲੰਦਖਾਨੇ ਮੈਨੂੰ ਦੱਸਿਆ ਹੁਣ ਧਿਆਨ ਦਿਓ ਜੀ ਸਤਗੁਰੂ ਮੈਨੂੰ ਯਾਦ ਆ ਗਿਆ ਮੇਰੇ ਜਰਨੈਲ ਬਲੰਦਖਾਨੇ ਮੈਨੂੰ ਦੱਸਿਆ ਤੁਸੀਂ ਆਪਣੀ ਜ਼ਿੰਦਗੀ 'ਚ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕੀਤਾ ਮਹਾਰਾਜ ਜੀ ਇਹ ਕੋਲ ਜੈਜੋ ਦਾ ਜੰਗਲ ਹੈ ਉੱਥੇ ਬੜਾ ਖਤਰਨਾਕ ਸ਼ੇਰ ਹੈ ਆਦਮ ਕੋਲ ਸ਼ੇਰ ਹੈ ਬੜੇ ਬੜੇ ਸ਼ਿਕਾਰੀ ਭੇਜੇ ਨੇ ਉਹ ਖੁਦ ਸ਼ੇਰ ਦਾ ਸ਼ਿਕਾਰ ਹੋ ਜਾਂਦੇ ਨੇ ਮਾਰੇ ਕਿਰਪਾ ਕਰੋ ਉਹ ਸ਼ੇਰ ਦਾ ਤੁਸੀਂ ਸ਼ਿਕਾਰ ਕਰੋ ਮਾਰੇ ਕਹਿੰਦੇ ਕੱਲ ਨੂੰ ਫਿਰ ਜਾਵਾਂਗੇ ਅਗਲਾ ਦਿਨ ਚੜਿਆ ਜੀ ਬਹਾਦਰ ਸ਼ਾ ਬਹਾਦਰ ਜਨੈਲ ਜਦੋਂ ਸਤਗੁਰੂ ਸ਼ੇਰ ਦਾ ਸ਼ਿਕਾਰ ਕਰਨ ਚੱਲੇ ਨਾ ਬਹਾਦਰ ਸ਼ਾਹ ਕਹਿੰਦਾ ਮਹਾਰਾ ਇਹ ਜੈਜੋ ਦਾ ਜੰਗਲ ਹੈ ਇਹਦੇ ਅੰਦਰ ਹੈ ਖਤਰਨਾਕ ਸ਼ੇਰ ਜਾਓ ਆਪ ਦੀ ਸ਼ੇਰ ਦਾ ਸ਼ਿਕਾਰ ਕਰੋ ਜਦੋਂ ਸਤਗੁਰੂ ਚੱਲੇ ਨਾ ਕੋਲ ਸਿੱਖ ਖੜਾ ਸੀ ਗੁਰਮੁਖੋ ਉਹ ਸਿੱਖ ਦਾ ਨਾਮ ਸੀ ਭਾਈ ਰੋਸ਼ਨ ਸਿੰਘ ਕੀ ਨਾਮ ਸੀ ਭਾਈ ਰੋਸ਼ਨ ਸਿੰਘ ਭਾਈ ਰੋਸ਼ਨ ਜਿੰਨੇ ਦੋਵੇਂ ਹੱਥੀਓ ਲੈ ਕੇ ਕਹਿੰਦੇ ਬਹਾਦਰ ਸ਼ਾਹ ਸਿੱਖ ਸਤਗੁਰੂ ਦੀ ਸੇਵਾ 'ਚ ਹਾਜ਼ਰ ਹੋਵੇ ਸਿੱਖ ਸਤਿਗੁਰ ਦੇ ਚਰਨਾਂ 'ਚ ਹੱਥ ਜੋੜ ਕੇ ਖੜਾ ਹੋਵੇ ਤੇ ਸ਼ਿਕਾਰ ਕਰਨ ਗੁਰੂ ਜਾਵੇ ਨਹੀਂ ਬਹਾਦਰ ਸ਼ਾ ਸ਼ਿਕਾਰ ਕਰਨ ਮੈਂ ਜਾਵਾਂਗਾ ਮੈਂ ਸ਼ੇਰ ਦਾ ਸ਼ਿਕਾਰ ਕਰਾਂਗਾ ਜਦੋਂ ਭਾਈ ਰੋਸ਼ੀ ਸਿੰਘ ਨੇ ਆਖਿਆ ਨਾ ਮੈਂ ਸ਼ੇਰ ਦਾ ਸ਼ਿਕਾਰ ਕਰਾਂਗਾ ਮੈਂ ਸ਼ਿਕਾਰ ਕਰਨ ਜਾਵਾਂਗਾ ਜਦੋਂ ਭਾਈ ਰੋਸ਼ੀ ਸਿੰਘ ਚੱਲਿਆ ਨਾ ਬੁਲੰਦ ਖਾਨ ਜਰਨੈਲ ਨੂੰ ਬੜੀ ਸ਼ਰਮ ਆਈ ਕਹਿੰਦੇ ਸੱਚਮੁੱਚ ਜੇ ਕਿਤੇ ਭਾਈ ਰੋਸ਼ਨ ਸਿੰਘ ਨੇ ਸ਼ੇਰ ਦਾ ਸ਼ਿਕਾਰ ਕਰ ਦਿੱਤਾ ਨਾ ਬੜੀ ਨਮੋਸ਼ੀ ਵਾਲੀ ਗੱਲ ਲੋਕ ਹੀ ਸੋਚਣਗੇ ਬਹਾਦਰ ਸ਼ਾਹ ਦੇ ਐਡੇ ਐਡੇ ਵੱਡੇ ਜਨੈਨ ਨੇ ਕਿਸੇ ਕੋ ਸ਼ੇਰ ਦਾ ਸ਼ਿਕਾਰ ਨਹੀਂ ਹੋਇਆ ਤੇ ਬੁਲੰਦ ਕਾ ਵਿੱਚੇ ਬੋਲ ਪਿਆ ਕਹਿੰਦਾ ਬਾਦਸ਼ਾਹ ਸਲਾਮਤ ਸ਼ੇਰ ਕ ਸ਼ੇਰ ਦਾ ਸ਼ਿਕਾਰ ਮੈਂ ਕਰਨ ਵਾਸਤੇ ਜਾਵਾਂਗਾ ਬੁਲੰਦ ਕਾ ਤੂੰ ਹਾਂ ਬਾਦਸ਼ਾਹ ਸਲਾਮਤ ਵੇਖੀ ਮੈਂ ਕੁਝ ਮਿੰਟਾਂ ਵਿੱਚ ਸ਼ੇਰ ਦਾ ਸ਼ਿਕਾਰ ਕਰਕੇ ਤੇਰੇ ਕੋਲ ਆਉਂਦਾ ਹੁਣ ਬਲੰਦਖਾਂ ਗੁਰਮੁਖੋ ਜੰਗਲ ਤੇ ਜਾਂਦਾ ਹੈ ਹੁਣ ਜਦੋਂ ਸ਼ੇਰ ਦੇ ਅਮੋ ਸਾਹਮਣੇ ਹੁੰਦਾ ਹੈ ਸ਼ੇਰ ਨੇ ਐਸੀ ਝਪਟ ਮਾਰੀ ਗੁਰਮੁਖੋ ਪਹਿਲੀ ਝਪਟ ਵਿੱਚ ਬਲੰਦਖਾਂ ਦੇ ਦੋ ਟੁੱਟੇ ਕਰ ਦਿੱਤੇ ਬਲੰਦਖਾਂ ਨੂੰ ਚੀਰ ਕੇ ਰੱਖ ਦਿੱਤਾ ਸਿਪਾਹੀ ਪਿੱਛੇ ਸਨ ਦੇਖਦੇ ਪਏ ਸਨ ਪੱਜੇ ਪੱਜੇ ਵਾਪਸ ਬਹਾਦਰ ਸ਼ਾਹ ਦੇ ਕੋਲ ਆਏ ਬਾਦਸ਼ਾਹ ਸਲਾਮਤ ਬਾਦਸ਼ਾਹ ਸਲਾਮਤ ਤੇਰਾ ਬਹਾਦਰ ਜਰਨੈਲ ਬਲੰਦਖਾਂ ਵੀ ਮਾਰਿਆ ਗਿਆ ਈ ਉਹ ਵੀ ਸ਼ੇਰ ਦਾ ਸ਼ਿਕਾਰ ਹੋ ਗਿਆ ਈ ਬਾਦਸ਼ਾਹ ਸਲਾਮਤ ਤੇਰਾ ਬਹਾਦਰ ਜਰਨੈਲ ਬਲੰਦਖਾਂ ਵੀ ਸ਼ੇਰ ਦਾ ਸ਼ਿਕਾਰ ਹੋ ਗਿਆ ਈ ਤੇ ਬਹਾਦਰ ਸ਼ਾਹ ਫੇ ਬੋਲ ਪਿਆ ਸਤਿਗੁਰੂ ਤੁਹਾਨੂੰ ਆਖਿਆ ਸੀ ਨਾ ਤੁਹਾਡੇ ਤੋਂ ਬਿਗੈਰ ਕੋਈ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦਾ ਹੁਣ ਆਪ ਜੀ ਕਿਰਪਾ ਕਰੋ ਵੇਖੋ ਬਲੰਦ ਖਾਂ ਜਰਨੈਲ ਵੀ ਮਾਰਿਆ ਗਿਆ ਇਹਦੇ ਮਹਾਰਾਜ ਆਪ ਜੀ ਕਿਰਪਾ ਕਰੋ ਉਹ ਸ਼ੇਰ ਦਾ ਸ਼ਿਕਾਰ ਕਰੋ ਤੁਹਾਡੇ ਤੋਂ ਬਗੈਰ ਕੋਈ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦਾ ਹੁਣ ਸਾਤਪਤ ਦੇ ਚੱਲੇ ਨਾ ਜਦੋਂ ਫਿਰ ਭਾਈ ਰੋਸ਼ਨ ਸਿੰਘ ਜੀ ਬੋਲ ਪਏ ਪਤਾ ਕੀ ਕਹਿੰਦੇ ਕਹਿੰਦੇ ਉਹ ਬਾਦਸ਼ਾਹ ਬਹਾਦਰ ਸ਼ਾਹ ਤੈਨੂੰ ਪਹਿਲਾਂ ਵੀ ਆਖਿਆ ਸੀ ਸਿੱਖ ਗੁਰੂ ਦੇ ਚਰਨਾਂ ਵਿੱਚ ਹਾਜ਼ਰ ਹੋਵੇ ਸਿੱਖ ਗੁਰੂ ਦੇ ਚਰਨਾਂ 'ਚ ਸੇਵਾ ਰੱਖਣਾ ਹੋਵੇ ਤੇ ਗੁਰੂ ਸ਼ੇਰ ਦਾ ਸ਼ਿਕਾਰ ਕਰਨ ਜਾਵੇ ਨਹੀਂ ਬਹਾਦਰ ਸ਼ਾ ਮੈਂ ਜਾਵਾਂਗਾ ਉਹ ਤੇਰੇ ਕੋਲ ਡੰਡਾ ਹੈ ਡੰਡੇ ਨਾਲ ਸ਼ਕਾਰ ਕਰੇਗਾ ਉਹ ਬਹਾਦਰ ਸ਼ਾ ਮੇਰੇ ਗੁਰੂ ਦਾ ਥਾਪੜਾ ਮੇਰੇ ਤੇ ਹੋਵੇ ਨਾ ਮੇਰੇ ਗੁਰੂ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਹੋਵੇ ਨਾ ਮੈਂ ਡੰਡੇ ਨਾਲ ਵੀ ਸ਼ਕਾਰ ਕਰ ਸਕਦਾ ਗੁਰਮੁਖ ਗੱਲ ਹੈ ਥਾਪੜ ਦੀ ਜਦੋਂ ਭਾਈ ਬਜਤ ਸਿੰਘ ਜੀ ਸਤਗੁਰੂ ਕੋਲੋਂ ਥਾਪੜਾ ਲੈ ਕੇ ਗਏ ਸੀ ਗੁਰਮੁਖੋ ਕੁੰਨੀ ਹਾਥੀ ਨਾਲ ਮੁਕਾਬਲਾ ਕੀਤਾ ਸੀ ਗਲ ਮੈਂ ਕੁੰਨੀ ਹਾਥੀ ਨੂੰ ਪਜਾ ਦਿੱਤਾ ਸੀ ਗੱਲ ਹੈ ਗੁਰੂ ਦੇ ਥਾਪਰੇ ਦੀ ਗੁਰੂ ਦੀ ਬਖਸ਼ਿਸ਼ ਦੀ ਗੁਰੂ ਤੇ ਭਰੋਸੇ ਦੀ ਬਹਾਦਰ ਸ਼ਾਹ ਮੈਲੇ ਗੁਰੂ ਦਾ ਥਾਪੜਾ ਚਾਹੀਦਾ ਮੈਨੂੰ ਗੁਰੂ ਦੀ ਬਖਸ਼ਿਸ਼ ਚਾਹੀਦੀ ਮੈਨੂੰ ਭਾਗਾਂ ਵਾਲਿਓ ਜਦੋਂ ਭਾਈ ਰੋਸ਼ਨ ਸਿੰਘ ਚੱਲੇ ਨਾ ਜੰਗਲ ਵੱਲ ਗੁਰੂ ਗੋਬਿੰਦ ਸਿੰਘ ਮਾਰਦ ਪਤਾ ਕੀ ਕਹਿੰਦੇ ਕਹਿੰਦੇ ਭਾਈ ਰੋਸ਼ਨ ਸਿੰਘ ਦੀ ਸਾਡੀ ਸ਼ਮਸ਼ੀਰ ਲੈ ਜਾਓ ਨਾਲ ਤੁਸੀਂ ਸਾਡੀ ਸ਼ਮਸ਼ੀਰ ਤੁਸੀਂ ਨਾਲ ਲੈ ਜਾਓ ਭਾਵ ਕਿਰਪਾਨ ਸਾਡੀ ਨਾਲ ਲੈ ਜਾਓ ਤੁਸੀਂ ਅੱਜ ਡੰਡਾ ਪੜਿਆ ਹੋਇਆ ਤੇ ਉਸ ਵੇਲੇ ਜਦੋਂ ਆਕੇ ਨਾ ਭਾਈ ਰੋਸ਼ਨ ਸਿੰਘ ਸਾਡੀ ਸ਼ਮਸ਼ੀਰ ਨਾਲ ਲੈ ਜਾ ਉਸ ਵੇਲੇ ਭਾਈ ਰੋਸ਼ਨ ਸਿੰਘ ਨੇ ਦੋਵੇਂ ਹੱਥ ਜੋੜ ਲਏ ਗੱਲ ਦੇ ਵਿੱਚ ਪੱਲਾ ਹੈ हे ਗਰੀਬ ਨਿਵਾਜ਼ ਸਤਿਗੁਰੂ ਮੈਨੂੰ ਬਖਸ਼ ਦਿਓ हे ਗਰੀਬ ਨਿਵਾਜ਼ ਸਤਿਗੁਰੂ ਮੈਨੂੰ ਬਖਸ਼ ਦਿਓ ਜੇ ਮੈਂ ਤੁਹਾਡੀ ਅੱਜ ਸ਼ਮਸ਼ੀਰ ਲੈ ਗਿਆ ਨਾ ਇਹ ਬਹਾਦਰ ਸ਼ਾ ਇਹਦੇ ਜਰਨੈਲ ਇਹਦੇ ਸਿਪਾਹੀ ਇਹ ਸਮਝਣਗੇ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ ਸਮਸ਼ੀਤ ਕੋਈ ਕਰਾਮਾਤ ਹੈ ਸਮਹੀਤ ਸਮਸ਼ੀਤ ਕੋਈ ਤਾਕਤ ਹੈ ਤਦ ਸ਼ੇਰ ਦਾ ਸ਼ਿਕਾਰ ਹੋ ਗਿਆ ਮਹਾਰਾਜ ਮੈਂ ਬਹਾਦਰ ਸ਼ਾ ਤੇ ਇਹਦੇ ਸਿਪਾਹੀ ਇਹ ਦੱਸਣਾ ਚਾਹੁੰਨਾ ਸਤਿਗੁਰ ਦੀ ਬਖਸ਼ਿਸ਼ ਕਿੰਨੀ ਵੱਡੀ ਹੈ ਸਤਿਗੁਰ ਦਾ ਥੱਪੜਾ ਕਿੰਨਾ ਵੱਡਾ ਹੈ ਗੁਰਮਖ ਗੁਰੂਕੋਲ ਥੱਪੜਾ ਲੈ ਕੇ ਭਾਈ ਰੋਸ਼ਨ ਸਿੰਘ ਜੀ ਜਦੋਂ ਜੰਗਲ ਦੇ ਵਿੱਚ ਗਏ ਗੁਰਮਖੋ ਅਗਾ ਚਲੇਗੇ ਜਿੱਧਰ ਸ਼ੇਰ ਦੀ ਦਹਾਕ ਦੀ ਆਵਾਜ਼ ਆਉਂਦੀ ਪਈ ਸੀ ਹੁਣ ਸ਼ੇਰ ਤੇ ਸੰਮੁਖ ਹੋਏ ਸਾਹਮਣੇ ਹੋਏ ਇਧਰ ਸ਼ੇਰ ਦੀਆਂ ਅੱਖਾਂ 'ਚ ਅੱਖਾਂ ਜਦੋਂ ਪਾਈਆਂ ਗੁਰਮੁਖੋ ਇਧਰੋਂ ਸ਼ੇਰ ਨੇ ਜੱਫਤ ਮਾਰੀ ਇਧਰੋਂ ਭਾਈ ਰੋਸ਼ਨ ਸਿੰਘ ਨੇ ਗੁਰਮੁਖੋ ਗੁੱਥਮਕ ਕੀ ਹੋ ਰਹੇ ਨੇ ਭਾਈ ਰੋਸ਼ਨ ਸਿੰਘ ਸ਼ੇਰ ਗੁਰਮੁਖੋ ਲੜਦੇ ਪਏ ਨੇ ਭਾਈ ਰੋਸ਼ਨ ਸਿੰਘ ਲਹੂ ਲਹਾਨ ਹੋ ਗਏ ਨੇ ਲੜਦਿਆਂ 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 ਭਾਈ ਰੋਸ਼ਨ ਸਿੰਘ ਦੇ ਹੱਥ 'ਚ ਜਿਹੜਾ ਡੰਡਾ ਸੀ ਨਾ ਇੱਕ ਡੰਡੇ ਨਾਲ ਸ਼ੇਰ ਦੇ ਸਿਰ ਵਿੱਚ ਇਹੋ ਜਿਹਾ ਵਾਰ ਕੀਤਾ ਗਰਮਖੋ ਉਹ ਡੰਡੇ ਨਾਲ ਸ਼ੇਰ ਦੇ ਸਿਰ ਵਿੱਚ ਇਹੋ ਜਿਹਾ ਵਾਰ ਕੀਤਾ ਸ਼ੇਰ ਧਰਤੀ ਤੇ ਡਿੱਗ ਪਿਆ ਦੋ ਤਿੰਨ ਵਾਰ ਹੋੜ ਕੀਤੀ ਸ਼ੇਰ ਮਾਰਿਆ ਗਿਆ ਹੁਣ ਜਦੋਂ ਸ਼ੇਰ ਮਾਰਿਆ ਗਿਆ ਨਾ ਭਾਈ ਰੋਸ਼ਨ ਸਿੰਘ ਨੇ ਆਪਣਾ ਕਮਰ ਕੱਸਾ ਖੋਲਿਆ ਜੀ ਹੁਣ ਮੇਰੇ ਵੱਲ ਦੇਖਿਓ ਕਮਰ ਕੱਸਾ ਖੋਲਿਆ ਸ਼ੇਰ ਦੀਆਂ ਅਗਲੀਆਂ ਤੋਂ ਮੇ ਲੱਤਾਂ ਕਮਰ ਕੱਸੇ ਨਾਲ ਬੰਨ੍ਹ ਦਿੱਤੀਆਂ ਬਣ ਕੇ ਦੂਜੇ ਸਿਰਾਂ ਨਾਲ ਅਗਰ ਮੁਖੂ ਇਸ ਤਰ੍ਹਾਂ ਮੋਢੇ ਤੇ ਐ ਪਾ ਲਿਆ ਇਸ ਤਰ੍ਹਾਂ ਦੋਵੇਂ ਹੱਥ ਨੇ ਬੜ ਲਿਆ ਪਿਛਲੇ ਬਣੇ ਸ਼ੇਰ ਬੱਜਾ ਹੋਇਆ ਹੈ ਆਗਾ ਵਾਲਿਓ ਸ਼ੇਰ ਨੂੰ ਧੁੰਦਿਆ ਧੁੰਦਿਆ ਖਿੱਚਦਿਆ ਖਿੱਚਦਿਆ ਇੱਕਦਮ ਲਿਆ ਕੇ ਸਤੂ ਦੇ ਚਰਨਾਂ 'ਚ ਸੁੱਟ ਦਿੱਤਾ ਅੱਜ ਭਾਈ ਰੋਸ਼ਨ ਸਿੰਘ ਨੇ ਸ਼ੇਰ ਨੂੰ ਰਗਾ ਕੇ ਸਤੂ ਦੇ ਚਰਨਾਂ 'ਚ ਸੁੱਟਤਾ ਬੋਲ ਬਹਾਦਰ ਸ਼ਾਹ ਖੋਤਾ ਹੈ ਬਹਾਦਰ ਸ਼ਾਹ ਦੇ ਸਿਪਾਈ ਨੇ ਬਹਾਦਰ ਸ਼ਾਹ ਦਾ ਜਰਨੈਲ ਨੇ ਕੁਝ ਹੋਰ ਸਿੱਖ ਨੇ ਜਦੋਂ ਵਗਾ ਕੇ ਸ਼ੇਰ ਨੂੰ ਸਤੂ ਦੇ ਚਰਨਾਂ ਛੁਟਿਆ ਨਾ ਮਰੇ ਹੋਏ ਸ਼ੇਰ ਨੂੰ ਉਸ ਦੇ ਬਹਾਦਰ ਸ਼ਾਹ ਕ ਦੀ ਸ਼ੇਰਵਾਲ ਦੇਖਦਾ ਕਦੀ ਭਾਈ ਰੋਸ਼ਨ ਸਿੰਘ ਉਹਨਾਂ ਦੇਖਦਾ ਤੇ ਬਹਾਦਰ ਸ਼ਾਹ ਪਤਾ ਕੀ ਕਰਦਾ ਉਸ ਵੇਲੇ ਆਪਣੇ ਦੋਵੇਂ ਹੱਥੇ ਦਾ ਜ਼ਮੀਨ ਲੁੰਦਾ ਇਸ ਤਰ੍ਹਾਂ ਰੱਖੇ ਮੇਰੇ ਵੱਲ ਦੋਵੇਂ ਹੱਥ ਜ਼ਮੀਨ ਤੇ ਲੱਗ ਪਤਾ ਕੀ ਕਹਿੰਦਾ ਕਹਿੰਦਾ ਤੌਬਾ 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 ਉਹ ਸਤਗੁਰੂ ਐਡੇ ਬਹਾਦਰ ਤੇ ਸਿੱਖ ਉਹ ਡੰਡੇ ਦੇ ਨਾਲ ਹੀ ਸ਼ੇਰ ਦਾ ਸ਼ਕਾਰ ਕਰਿਆ ਮੇਰੇ ਕਿੰਨੇ ਜਰਨੈਲ ਮਾਰੇ ਗਏ ਮੇਰੇ ਕਿੰਨੇ ਸਿਪਾਹੀ ਮਾਰੇ ਗਏ ਸਤਗੁਰੂ ਐਡੇ ਬਹਾਦਰ ਤੇ ਸਿੱਖ ਨੇ ਭਾਈ ਰੋਸ਼ਨ ਸਿੰਘ ਵਰਗੇ ਡੰਡੇ ਦੇ ਨਾਲ ਹੀ ਸ਼ੇਰ ਦਾ ਸ਼ਕਾਰ ਕਰ ਦਿੱਤਾ ਪੱਗਾਂ ਵਾਲਿਓ ਉਸ ਵੇਲੇ ਬਾਦਸ਼ਾਹ ਅੱਖ ਲੱਗਾ ਭਾਈ ਰੋਸ਼ਨ ਸਿੰਘ ਇਹਨਾਂ ਬਲ ਆਇਆ ਕਿੱਥੋਂ ਬਨੀ ਤਾਕਤ ਆਈ ਕਿੱਥੋਂ ਤੂੰ ਡੰਡੇ ਨਾਲ ਸ਼ੇਰ ਦਾ ਸ਼ਕਾਰ ਕਰ ਲਿਆ ਉਸ ਵੇਲੇ ਭਾਈ ਰੋਸ਼ੀ ਸਿੰਘ ਨੇ ਗੁਰੂ ਗੋਬਿੰਦ ਸਿੰਘ ਦੇ ਚਰਨ ਫੜ ਲਏ ਗੁਰਮਖੋ ਕਲਗੀਧਰ ਪੀਤੰਦਰ ਦੇ ਚਰਨ ਫੜ ਲਏ ਚਰਨ ਵੜ ਕੇ ਆਖਿਆ ਇਹ ਗੁਰੂ ਦੀ ਕਿਰਪਾ ਹੈ ਗੁਰੇ ਥਾਪ ਗੁਰੂ ਦੇ ਥਾਪੜੇ ਦੀ ਬਖਸ਼ਿਸ਼ ਹੈ ਸਤ ਗੁਰਦੇ ਅਮਰਤ ਦੀ ਸ਼ਕਤੀ ਹੈ ਤੇ ਭਾਈ ਰੋਸ਼ੀ ਸਿੰਘ ਨੇ ਪਹਿਲਾਂ ਕਿਹੜੀ ਪੰਕਤੀ ਪੜੀ ਦਾਦਾ ਦੇ ਦਿਲ ਹੈ ਗੁਰਮਖੋ ਇਹ ਪੰਕਤੀ ਤੁਸੀਂ ਵੀ ਪੜੋ ਪੜ੍ਹ ਕੇ ਇਸ ਮੁਕਤੀ ਕਰਾਂਗੇ ਜੀ ਉਸ ਵੇਲੇ ਭਾਈ ਰੋਸ ਸਿੰਘ ਨੇ ਗੁਰਬਾਣੀ ਦੀ ਕਿਹੜੀ ਪੰਕਤੀ ਪੜ੍ਹੀ ਆਓ ਸਾਰੇ ਪਿਆਰ ਨਾਲ ਪੜੀਏ ਇੱਕ ਚੋ ਚਵਾ ਚਵਾ ਦੀ ਆਵਾਜ਼ ਗੁਰਮੁਖ ਆਵੇ ਕੀ ਕਹਿੰਦੇ ਭਾਈ ਰੋਸ ਸਿੰਘ ਜੀ ਅੰਮ੍ਰਿਤ ਗੁਰ ਤੇ ਪਾਇਆ ਸਵੰਮ੍ਰਿਤ ਗੁਰ ਤੇ ਪਾਇਆ ਅੰਮ੍ਰਿਤ ਗੁਰ ਤੇ ਪਾਇਆ ਸਵੰਮ੍ਰਿਤ ਗੁਰ ਤੇ ਪਾਇਆ ਅੰਮ੍ਰਿਤ ਗੁਰ ਤੇ ਗੱਜ ਕੇ ਆਹਾ ਆਹਾ ਆਹ ਅੰਮ੍ਰਿਤ ਗੁਰ ਤੇ ਪਾਇਆ ਸੁਆੰਮ੍ਰਿਤ ਗੁਰ ਤੇ ਪਾਇਆ ਅੰਮ੍ਰਿਤ ਗੁਰ ਤੇ ਪਾਇਆ ਸੁਆੰਮ੍ਰਿਤ ਗੁਰ ਤੇ ਪਾਇਆ ਅੰਮ੍ਰਿਤ ਗੁਰ ਤੇ ਪਾਇਆ ਸੁਆੰਮ੍ਰਿਤ ਗੁਰ ਤੇ ਪਾਇਆ ਅੰਮ੍ਰਿਤ ਗੁਰ ਤੇ ਵਾ ਵਾ ਸੁਭਾਨ ਦੇ ਕੁਲ ਦੇਵਾ ਸੁਰਦਰ ਮੁੰਨ ਜਾਣੇ ਅੰਮ੍ਰਿਤ ਖੋਜਦੇ ਸੁਰਦਰ ਮੁੰਨ ਜਾਣੇ ਅੰਮ੍ਰਿਤ ਖੋਜਦੇ ਸੁਰਦਰ ਮੁੰਨ ਜਾਣੇ ਵਾ ਵਾ ਸੁਰਦਰ ਮੁੰਨ ਜਾਣੇ ਅੰਮ੍ਰਿਤ ਖੋਜਦੇ ਸੁਰਦਰ ਮੁੰਨ ਜਾਣੇ ਅੰਮ੍ਰਿਤ ਖੋਜਦੇ ਸੁਰਦਰ ਮੁੰਨ ਜਾਣੇ

ਪਾਈ ਜੋਸ਼ ਸਿੰਘ ਨੇ ਇਹ ਗੁਰਬਾਣੀ ਦੀ ਪੰਕਤੀ ਪੜ੍ਹੀ ਬਹਾਦਰ ਸ਼ਾਹ ਬੜਾ ਪ੍ਰਭਾਵਿਤ ਹੋਇਆ ਉਸ ਵੇਲੇ ਆਪਣੇ ਗਲ ਦੇ ਵਿੱਚੋਂ ਕੀਮਤੀ ਕੈਂਠਾ ਉਤਾਰਿਆ ਤਾਂ ਬਗੀ ਕਹਿੰਦਾ ਬਹਾਦਰ ਸ਼ਾਹ ਕਹਿੰਦਾ ਪਾਈ ਰੋਸ਼ਨ ਸਿੰਘ ਝੋਲੀ ਕਰ ਮੈਂ ਤੇਰੇ ਤੇ ਖੁਸ਼ ਹਾਂ ਦਿਲ ਕਰਦਾ ਆਪਣਾ ਕੀਮਤੀ ਕੈਂਠਾ ਤੇਰੀ ਝੋਲੀ 'ਚ ਪਾ ਦਵਾਂ ਜਦੋਂ ਆਖਿਆ ਨਾ ਪਾਈ ਰੋਸ਼ਨ ਸਿੰਘ ਝੋਲੀ ਕਰ ਮੇਰਾ ਦਿਲ ਕਰਦਾ ਆਪਣਾ ਕੀਮਤੀ ਕੈਂਠਾ ਤੇਰੀ ਝੋਲੀ 'ਚ ਪਾ ਦਵਾਂ ਭਾਈ ਰੋਸ਼ਨ ਸਿੰਘ ਦੋ ਕਦਮ ਪਿੱਛੇ ਹੋ ਗਏ ਪਤਾ ਕੀ ਕਹਿੰਦੇ ਕਿਦੇ ਉਹ ਬਹਾਦਰ ਸ਼ਾ ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ ਰੱਖ ਜੇ ਸਿੱਖ ਦੀ ਝੋਲੀ 'ਚ ਕੋਈ ਕੁਝ ਪਾ ਸਕਦਾ ਹੈ ਤਾਂ ਸਿੱਖ ਦਾ ਗੁਰੂ ਕਲਗੀਧਰ ਪ੍ਰੀਤਮ ਬਾਜਾ ਵਾਲਾ ਪ੍ਰੀਤਮ ਜੇ ਸਿੱਖ ਦੀ ਝੋਲੀ 'ਚ ਕੁਝ ਕੋਈ ਪਾ ਸਕਦਾ ਉਹਦਾ ਗੁਰੂ ਪਾ ਸਕਦਾ ਹੈ ਇਹ ਝੋਲੀ ਇਹ ਝੋਲੀ ਸਿੱਖ ਦੀ ਆਪਣੇ ਗੁਰੂ ਤੋਂ ਇਲਾਵਾ ਕਿਸੇ ਹੋਰ ਅੱਗੇ ਨਹੀਂ ਅੱਡੀ ਜਾਂਦੀ ਉਹ ਬਹਾਦਰ ਸ਼ਾ ਜੋ ਗੁਰੂ ਜੋ ਮੇਰਾ ਦਾਤਾ ਸਿੱਖ ਦੀ ਝੋਲੀ ਚ ਪਾਉਂਦਾ ਹੈ ਨਾ ਜੋ ਗੁਰੂ ਨੇ ਮੇਰੀ ਝੋਲੀ ਚ ਪਾਇਆ ਹੈ ਨਾ ਉਹ ਬਰੀ ਵੱਡੀ ਦਾਤ ਹੈ ਕਿ ਤੇਰੀ ਝੋਲੀ ਚ ਪਾਇਆ ਗੁਰੂ ਨੇ ਬਹਾਦਰ ਸ਼ਾ ਕਹਿੰਦਾ ਬਹਾਦਰ ਸ਼ਾ ਗੁਰੂ ਨੇ ਮੇਰੀ ਝੋਲੀ ਚ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਪਾ ਦਿੱਤੇ ਨੇ ਮੇਰੇ ਕਲਗੀਧਰ ਪ੍ਰੀਤਮ ਨੇ ਮੇਰੇ ਬਾਜਾਂ ਵਾਲੇ ਮਾਹੀ ਨੇ ਮੇਰੀ ਝੋਲੀ ਤੇ ਲੋਕ ਦੇ ਤੇ ਪਰਲੋਕ ਦੇ ਸੁਖ ਪਾਏ ਨੇ ਹੁਣ ਇਹ ਝੋਲੀ ਕਿਸੇ ਹੋਰ ਦੇ ਅੱਗੇ ਨਹੀਂ ਅੱਡੀ ਜਾਏਗੀ ਬਹਾਦਰ ਸ਼ਾ ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ ਬੋਲੋ ਰੱਖ ਬਹਾਦਰ ਸ਼ਾ ਆਪਣੇ ਕੈਂਠੇ ਨੂੰ ਆਪਣੇ ਕੋਲ ਸੰਭਾਲ ਕੇ ਰੱਖ ਉਸ ਵੇਲੇ ਗੁਰਮਖੋ ਬਹਾਦਰ ਸ਼ਾ ਨੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਕਹਿੰਦਾ ਤਨ ਗੁਰੂ ਤਨ ਗੁਰੂ ਦੇ ਸਿੱਖ Eu disse que sabe fazer